ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਨਵੇਂ ਵਿੱਦਿਅਕ ਵਰ੍ਹੇ ਦੇ ਚੱਲਦਿਆਂ ਫੀਸਾਂ ਦੇ ਵਿੱਚ ਵਾਧਾ ਕਰ ਦਿੱਤਾ, ਜਿਸ ਕਰਕੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਤੇ ਖਜ਼ਾਨਾ ਭਰ ਜਾਏਗਾ, ਲੇਕਿਨ ਆਮ ਲੋਕਾਂ ਤੇ ਬੋਝ ਆ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜਿਹੜੀ ਫੀਸ ਵਧਾਈ ਗਈ, ਉਹਦੇ 'ਚ ਟਰਾਂਸਕ੍ਰਿਪਟ ਦੇ ਲਈ ਛੇ ਹਜ਼ਾਰ ਰੁਪਈਆ, ਸਰਟੀਫਿਕੇਟ ਦੇ ਵਿੱਚ ਕੋਈ ਸੋਧ ਕਰਾਉਣੀ ਆ ਤੇਰਾਂ ਸੌ ਰੁਪਈਆ ਤੇ ਫੀਸ ਜਿਹੜੀ ਆ ਸਾਲਾਨਾ ਉਹਦੇ 'ਚ ਵੀ ਵਾਧਾ ਕਰ ਦਿੱਤਾ। ਪੂਰੀ ਖਬਰ ਆ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਵਿਦਿਆਰਥੀਆਂ ਨੂੰ ਇੱਕ ਵੱਡਾ ਝਟਕਾ ਦਿੱਤਾ। ਬੋਰਡ ਨੇ ਆਪਣੀ ਵੱਖ-ਵੱਖ ਫੀਸਾਂ ਦੇ ਵਿੱਚ ਚੰਗਾ ਵਾਧਾ ਕਰ ਦਿੱਤਾ, ਜਿਸ ਨਾਲ ਲੋਕਾਂ ਦੀ ਜੇਬ ਤੇ ਸਰਕਾਰ ਨੇ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਡਾਕਾ ਮਾਰਨ ਦੀ ਗੱਲ ਕੀਤੀ ਆ। ਬੋਰਡ ਵੱਲੋਂ ਲਈ ਜਾਣ ਵਾਲੀਆਂ ਸਾਰੀਆਂ ਫੀਸਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਬੋਰਡ ਨੇ ਇਸ ਨੂੰ ਲੈ ਕੇ ਸੰਬੰਧਿਤ ਆਦੇਸ਼ ਵੀ ਸਾਰੀਆਂ ਜਿਹੜੀਆਂ ਸਕੂਲ ਐਜੂਕੇਸ਼ਨ ਬੋਰਡ ਦੀਆਂ ਸ਼ਾਖਾਵਾਂ ਨੇ, ਉਹ ਆਦੇਸ਼ ਉੱਥੇ ਜਾਰੀ ਕਰ ਦਿੱਤੇ ਨੇ। ਨਾਲ ਹੁਣ ਫੀਸ ਉਸੇ ਹਿਸਾਬ ਦੇ ਨਾਲ ਵਸੂਲੀ ਜਾਵੇਗੀ। ਨਵਾਂ ਵਿੱਦਿਅਕ ਵਰ੍ਹਾ ਪੱਚੀ ਛੱਬੀ ਦੇ ਜਿਹੜਾ ਸਰਟੀਫਿਕੇਟ ਆ, ਉਹਦੀ ਕਿਸੇ ਨੇ ਦੂਸਰੀ ਕਾਪੀ ਲੈਣੀ ਆ ਜਾਂ ਸਰਟੀਫਿਕੇਟ ਜਾਂ ਉਹਦੇ 'ਚ ਟਰਾਂਸਕ੍ਰਿਪਟ ਲਈ ਫੀਸ ਹੁਣ ਨੌ ਸੌ ਰੁਪਏ ਤੈਅ ਕੀਤੀ ਗਈ, ਜਦ ਕਿ ਮਾਈਗ੍ਰੇਸ਼ਨ ਵਾ ਸਰਟੀਫਿਕੇਟ ਵਾਸਤੇ ਛੇ ਸੌ ਰੁਪਈਆ, ਟਰਾਂਸਕ੍ਰਿਪਟ ਡਬਲਯੂ ਈ ਐਸ ਵਾਸਤੇ ਫੀਸ ਛੇ ਹਜ਼ਾਰ ਰੁਪਏ ਅਤੇ ਪ੍ਰਮਾਣ ਪੱਤਰ ਜਿਹੜਾ ਸਰਟੀਫਿਕੇਟ ਵਿੱਚ ਕੋਈ ਸੋਧ, ਜੇ ਕੋਈ ਗਲਤੀ ਆ ਸੋਧ ਕਰਵਾਉਣੀ ਆ ਤੇ ਫੀਸ ਤੇਰਾਂ ਸੌ ਰੁਪਏ ਤੈਅ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਹੀ ਦਸਵੀਂ ਜਮਾਤ ਦੇ ਰੈਗੂਲਰ ਉਮੀਦਵਾਰਾਂ ਦੇ ਲਈ ਜਿਹੜੀ ਹੁਣ ਪ੍ਰੀਖਿਆ ਜਿਹੜੀ ਫੀਸ ਆ, ਉਹ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਪੰਦਰਾਂ ਸੌ ਰੁਪਏ ਨਿਰਧਾਰਤ ਕਰ ਦਿੱਤੀ ਹੈ, ਜਿਸ ਵਿੱਚ ਪ੍ਰੈਕਟੀਕਲ ਦੀ ਪ੍ਰੀਖਿਆ ਵੀ ਸ਼ਾਮਲ। ਕੰਪਾਰਟਮੈਂਟ ਜਾਂ ਹੋਰ ਵਿਸ਼ਿਆਂ ਦੇ ਲਈ ਜਿਹੜੀ ਪ੍ਰੀਖਿਆ ਫੀਸ ਆ, ਉਹ ਬਾਰਾਂ ਸੌ ਰੁਪਏ। ਜੇ ਕਿਸੇ ਸ਼੍ਰੇਣੀ ਦੇ ਵਿੱਚ ਸੁਧਾਰ ਕਰਨਾ ਤਾਂ ਪ੍ਰੀਖਿਆ ਜਿਹੜੀ ਫੀਸ ਆ, ਉਹ ਦੋ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਤੇ ਨਾਲ ਹੀ ਸਾਰੇ ਜਿਹੜੇ ਵਿਸ਼ਿਆਂ ਦੇ ਨਾਲ ਕਿਸੇ ਨੇ ਅਗਰ ਵਾਧੂ ਵਿਸ਼ਾ ਲੈਣਾ ਤੇ ਉਹਦੇ ਨਾਲ ਚਾਰ ਸੌ ਰੁਪਈਆ ਅਤੇ ਜਿਹੜਾ ਪ੍ਰਮਾਣ ਪੱਤਰ ਦੀ ਜਿਹੜੀ ਫੀਸ ਆ, ਉਹ ਦੋ ਸੌ ਰੁਪਏ ਨਿਰਧਾਰਤ ਕਰ ਦਿੱਤੀ ਗਈ ਹੈ। ਦਸਵੀਂ ਜਮਾਤ ਦੇ ਰੈਗੂਲਰ ਵਿਦਿਆਰਥੀਆਂ ਲਈ ਪ੍ਰੀਖਿਆ ਫੀਸ ਜਿਹੜੀ ਪੰਦਰਾਂ ਸੌ ਰੁਪਏ ਰੱਖੀ ਗਈ ਆ, ਉਹਦੇ ਵਿੱਚ ਪ੍ਰੈਕਟੀਕਲ ਵੀ ਸ਼ਾਮਲ ਆ। ਇਸ ਤੋਂ ਇਲਾਵਾ ਕੰਪਾਰਟਮੈਂਟ ਤੇ ਹੋਰ ਪ੍ਰੀਖਿਆ ਜਿਹੜੀ ਫੀਸ ਆ, ਉਹ ਬਾਰਾਂ ਸੌ ਰੁਪਏ, ਗ੍ਰੇਡ ਸੁਧਾਰ ਦੇ ਲਈ ਪ੍ਰੀਖਿਆ ਫੀਸ ਦੋ ਹਜ਼ਾਰ ਰੁਪਏ, ਸਾਰੇ ਵਿਸ਼ਿਆਂ ਦੇ ਨਾਲ ਹੋਰ ਵਿਸ਼ੇ ਲੈਣ ਸੰਬੰਧੀ ਪ੍ਰਤੀ ਵਿਸ਼ਾ ਪ੍ਰੀਖਿਆ ਫੀਸ ਚਾਰ ਸੌ ਰੁਪਏ ਵੀ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਬਾਰ੍ਹਵੀਂ ਜਮਾਤ ਦੀ ਗੱਲ ਕੀਤੀ ਜਾਵੇ ਤਾਂ humanities, commerce, science, vocational, agriculture, technical group ਦੇ ਰੈਗੂਲਰ ਵਿਦਿਆਰਥੀਆਂ ਲਈ ਪ੍ਰੀਖਿਆ ਫੀਸ ਹੁਣ ਉੱਨੀ ਸੌ ਰੁਪਏ ਕਰ ਦਿੱਤੀ ਗਈ ਹੈ, ਜਿਹਦੇ 'ਚ ਪ੍ਰੈਕਟੀਕਲ ਪ੍ਰੀਖਿਆ ਫੀਸ ਵੀ ਸ਼ਾਮਲ ਹੈ। ਇਸੇ ਤਰ੍ਹਾਂ ਕੰਪਾਰਟਮੈਂਟ ਜਾਂ ਹੋਰ ਵਾਧੂ ਵਿਸ਼ੇ ਦੀ ਜਿਹੜੀ ਫੀਸ ਆ, ਉਹ ਸੋਲਾਂ ਸੌ ਰੁਪਏ, ਗ੍ਰੇਡ ਸੁਧਾਰ ਦੇ ਲਈ ਤੇਈ ਸੌ ਰੁਪਏ, ਸਾਰੇ ਵਿਸ਼ਿਆਂ ਦੇ ਨਾਲ ਵਾਧੂ ਵਿਸ਼ਾ ਲੈਣ ਵਾਸਤੇ ਪ੍ਰਤੀ ਵਿਸ਼ਾ ਫੀਸ ਚਾਰ ਸੌ ਰੁਪਏ ਅਤੇ ਪ੍ਰਮਾਣ ਪੱਤਰ ਫੀਸ ਦੋ ਸੌ ਰੁਪਏ ਦੋ ਸੌ ਸੱਤਰ ਰੁਪਏ ਨਿਰਧਾਰਤ ਕਰ ਦਿੱਤੀ। ਇਸ ਸੰਬੰਧ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਆਦੇਸ਼ ਵੀ ਅੱਜ ਜਾਰੀ ਕਰ ਦਿੱਤੇ ਗਏ ਨੇ, ਜਿਹਦੇ 'ਚ ਇੱਕ ਵਾਰ ਜਿਹੜੇ ਅੱਜ ਆਦੇਸ਼ ਜਾਰੀ ਕੀਤੇ ਗਏ, ਉਹਦੇ 'ਚ ਲਿਖਿਆ ਗਿਆ, ਬੋਰਡ ਦੀ ਮੀਟਿੰਗ ਮਿਤੀ ਪੱਚੀ ਮਾਰਚ ਵੀਹ ਸੌ ਪੱਚੀ ਦੇ ਮੱਧ ਦਸ ਇੱਕ ਰਾਹੀਂ ਵਿੱਤੀ ਸਾਲ ਵੀਹ ਸੌ ਪੱਚੀ ਵੀਹ ਸੌ ਛੱਬੀ ਦਾ ਅਨੁਮਾਨਿਤ ਬਜਟ ਅਤੇ ਵਿੱਤੀ ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਸੋਧੇ ਬਜਟ ਅਨੁਮਾਨਾਂ ਸੰਬੰਧੀ ਵਿੱਤ ਕਮੇਟੀ ਦੀ ਸਿਫਾਰਿਸ਼ ਪ੍ਰਵਾਨ ਕੀਤੀ ਗਈ ਹੈ ਤੇ ਬੋਰਡ ਦੀ ਵੱਲੋਂ ਪ੍ਰਵਾਨਿਤ ਸਿਫਾਰਸ਼ਾਂ ਦੀ ਲੋਅ ਵਿੱਚ ਅਕੈਡਮਿਕ ਸਾਲ ਵੀਹ ਸੌ ਪੱਚੀ ਵੀਹ ਸੌ ਛੱਬੀ ਤੋਂ ਸਰਟੀਫਿਕੇਟ ਫੀਸਾਂ ਹੇਠ ਲਿਖੇ ਅਨੁਸਾਰ ਨਿਰਧਾਰਤ ਕੀਤੀਆਂ ਗਈਆਂ ਨੇ। ਪਹਿਲਾ ਜਿਹੜਾ ਸੈਕੰਡ ਕਾਪੀ ਸਰਟੀਫਿਕੇਟ ਦੀ ਫੀਸ ਜਿਹੜੀ ਆ, ਉਹ ਸਰਕਾਰ ਨੇ ਨੌ ਸੌ ਰੁਪਏ ਤੈਅ ਕਰ ਦਿੱਤੀ ਗਈ ਹੈ। ਵੈਰੀਫਿਕੇਸ਼ਨ ਸਰਟੀਫਿਕੇਟ ਦੀ ਫੀਸ ਨੌ ਸੌ ਰੁਪਏ, ਮਾਈਗ੍ਰੇਸ਼ਨ ਸਰਟੀਫਿਕੇਟ ਦੀ ਫੀਸ ਛੇ ਸੌ ਰੁਪਏ, ਟਰਾਂਸਕ੍ਰਿਪਟ ਦੀ ਫੀਸ ਨੌ ਸੌ ਰੁਪਏ, ਟਰਾਂਸਕ੍ਰਿਪਟ ਡਬਲਯੂ ਈ ਐਸ ਦੀ ਫੀਸ ਛੇ ਹਜ਼ਾਰ ਰੁਪਏ ਔਰ ਸਰਟੀਫਿਕੇਟ ਦੇ ਵੇਰਵਿਆਂ ਵਿੱਚ ਸੋਧਾਂ ਦੀ ਫੀਸ ਪ੍ਰਤੀ ਗਲਤੀ ਤੇਰਾਂ ਸੌ ਰੁਪਏ ਕਰ ਦਿੱਤੀ ਗਈ ਹੈ। ਇਹ ਜਿਹੜੇ ਆਦੇਸ਼ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੱਤਰ ਵੱਲੋਂ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ ਬੋਰਡ ਦੀ ਜਿਹੜੀ ਮੀਟਿੰਗ ਆ ਪੱਚੀ ਮਾਰਚ ਵੀਹ ਸੌ ਪੱਚੀ ਦੀ ਮੱਧ ਦਸ ਇੱਕ ਰਾਹੀਂ ਵਿੱਤੀ ਸਾਲ ਵੀਹ ਸੌ ਪੱਚੀ ਵੀਹ ਸੌ ਛੱਬੀ ਦੇ ਅਨੁਮਾਨਿਤ ਬਜਟ ਅਤੇ ਵਿੱਤੀ ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਸੋਧੇ ਬਜਟ ਅਨੁਮਾਨਾਂ ਸੰਬੰਧੀ ਵਿੱਤ ਕਮੇਟੀ ਦੀ ਸਿਫਾਰਿਸ਼ ਪ੍ਰਵਾਨ ਕੀਤੀ ਗਈ ਹੈ। ਬੋਰਡ ਵੱਲੋਂ ਪ੍ਰਵਾਨਿਤ ਸਿਫਾਰਸ਼ਾਂ ਦੀ ਲੋਅ ਵਿੱਚ ਅਕਾਦਮਿਕ ਸਾਲ ਵੀਹ ਸੌ ਪੱਚੀ ਵੀਹ ਸੌ ਛੱਬੀ ਤੋਂ ਰੈਗੂਲਰ ਅਤੇ ਓਪਨ ਸਕੂਲ ਦੇ ਵਿਦਿਆਰਥੀਆਂ ਦੀਆਂ ਰਜਿਸਟ੍ਰੇਸ਼ਨ ਅਤੇ ਕੰਟੀਨਿਊਸ਼ਨ ਫੀਸਾਂ ਹੇਠ ਲਿਖੇ ਅਨੁਸਾਰ ਨਿਰਧਾਰਤ ਕੀਤੀਆਂ ਗਈਆਂ ਨੇ, ਜਿਹਦੇ 'ਚ ਲਿਖਿਆ ਗਿਆ ਅੱਠਵੀਂ ਅੱਠਵੀਂ ਸ਼੍ਰੇਣੀ ਦੀ ਗੱਲ ਕੀਤੀ ਜਾਵੇ ਤੇ ਫਾਰਮ ਏ ਇੱਕ ਵਾਸਤੇ ਢਾਈ ਸੌ ਰੁਪਏ, ਅੱਠਵੀਂ ਅਦਰ ਬੋਰਡ ਜਿਹੜਾ ਫਾਰਮ ਏ ਦੋ ਦੇ ਨਾਲ ਗਿਆਰਾਂ ਸੌ ਰੁਪਏ। ਇਸੇ ਤਰ੍ਹਾਂ ਨੌਵੀਂ ਜਮਾਤ ਦਾ ਫਾਰਮ ਐਨ ਤਿੰਨ, ਉਹਦੀ ਫੀਸ ਢਾਈ ਸੌ ਰੁਪਏ। ਇਸ ਤੋਂ ਇਲਾਵਾ ਨੌਵੀਂ ਅਦਰ ਬੋਰਡ ਵੱਲੋਂ ਜਿਹੜਾ ਫਾਰਮ ਲੱਗੂਗਾ ਐਨ ਦੋ, ਉਹਦੇ ਵਾਸਤੇ ਗਿਆਰਾਂ ਸੌ ਰੁਪਏ ਫੀਸ। ਦਸਵੀਂ ਜਮਾਤ ਦੀ ਗੱਲ ਕੀਤੀ ਜਾਵੇ ਤਾਂ ਉਹਦਾ ਫਾਰਮ ਐਮ ਇੱਕ, ਉਹਦੇ ਵਾਸਤੇ ਦੋ ਸੌ ਰੁਪਏ ਫੀਸ ਰੱਖੀ ਗਈ ਹੈ। ਦਸਵੀਂ ਜਿਹੜੇ ਜਿਨ੍ਹਾਂ ਨੇ ਹੋਰਨਾਂ ਬੋਰਡਾਂ ਤੋਂ ਕੀਤੀ ਹੋਊਗੀ, ਉਦਾਹਰਨ ਦੇ ਤੌਰ ਤੇ ਹਰਿਆਣਾ ਸਕੂਲ ਬੋਰਡ ਜਾਂ ਸੀ ਬੀ ਐਸ ਈ ਹੋਵੇ, ਚਾਹੇ ਹਿਮਾਚਲ ਪ੍ਰਦੇਸ਼ ਜਿਹੜੇ ਬੋਰਡ ਹੋਵੇ, ਜੇ ਕਿਸੇ ਉੱਥੋਂ ਦੇ ਬੱਚੇ ਨੇ ਅੱਗੇ ਇੱਥੇ ਗਿਆਰ੍ਹਵੀਂ ਚ ਦਾਖਲਾ ਲੈਣਾ ਹੋਵੇ ਤਾਂ ਫਿਰ ਜਿਹੜੀ ਆ ਉਹਨਾਂ ਨੂੰ ਫਾਰਮ ਐਮ ਦੋ ਦੇ ਨਾਲ ਗਿਆਰਾਂ ਸੌ ਰੁਪਈਏ ਦੇਣੇ ਪੈਣਗੇ। ਇਸ ਤੋਂ ਇਲਾਵਾ ਗਿਆਰ੍ਹਵੀਂ ਜਮਾਤ ਦੀ ਗੱਲ ਕੀਤੀ ਜਾਵੇ ਤਾਂ ਫਾਰਮ ਈ ਇੱਕ ਦੇ ਨਾਲ ਢਾਈ ਸੌ ਰੁਪਏ ਲੱਗੇਗਾ। ਗਿਆਰ੍ਹਵੀਂ ਅਦਰ ਬੋਰਡ ਜਿਹੜਾ ਵਾ ਫਾਰਮ ਈ ਟੂ ਲੱਗੂਗਾ, ਜਿਹਦੇ ਵਾਸਤੇ ਗਿਆਰਾਂ ਸੌ ਰੁਪਏ ਗਿਆਰਾਂ ਸੌ ਰੁਪਏ ਫੀਸ ਲੱਗੂਗੀ। ਅਗਰ ਬਾਰ੍ਹਵੀਂ ਦੀ ਗੱਲ ਕੀਤੀ ਜਾਵੇ ਤਾਂ ਬਾਰ੍ਹਵੀਂ ਦਾ ਜਿਹੜਾ ਫਾਰਮ ਟੀ ਵਨ ਆ, ਉਹਦੇ ਵਾਸਤੇ ਦੋ ਸੌ ਰੁਪਏ ਲੱਗੇਗੀ, ਜਦ ਕਿ ਬਾਰ੍ਹਵੀਂ ਅਦਰ ਬੋਰਡ ਦਾ ਜਿਹੜਾ ਫਾਰਮ ਉਹ ਟੀ ਟੂ ਦੇ ਤਹਿਤ ਵਿਦਿਆਰਥੀਆਂ ਨੂੰ ਗਿਆਰਾਂ ਸੌ ਰੁਪਏ ਦੇਣੇ ਪੈਣਗੇ। ਇਹ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਆ ਜਾਰੀ ਕਰ ਦਿੱਤਾ ਗਿਆ। ਮਤਲਬ ਵਿਦਿਆਰਥੀਆਂ ਨੂੰ ਵੀ ਝਟਕਾ ਵਾ, ਉੱਥੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਵੀ ਇਹ ਸਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਝਟਕਾ ਦਿੱਤਾ ਗਿਆ। ਹਾਲਾਂਕਿ ਸਰਕਾਰ ਜਿਹੜੀ ਆ ਐਜੂਕੇਸ਼ਨ ਦੇ ਮਗਰ ਗੱਲ ਕੀਤੀ ਜਾਵੇ ਤਾਂ ਇੱਥੇ ਕਮਾਈ ਵਾਲੀ ਕੋਈ ਗੱਲ ਨਹੀਂ, ਲੇਕਿਨ ਆ ਜਿਹੜੀਆਂ ਫੀਸਾਂ ਵਧਾ ਕੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਲੱਖਾਂ ਕਰੋੜਾਂ ਰੁਪਏ ਕਮਾਉਣ ਦੀ ਗੱਲ ਕੀਤੀ ਹੈ, ਲਾਜ਼ਮੀ ਤੌਰ ਤੇ ਸਰਕਾਰ ਦੇ ਇਸ ਫੈਸਲੇ ਨੂੰ ਜਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਇਸ ਫੈਸਲੇ ਨੂੰ ਵਿਰੋਧੀ ਸਰਕਾਰ ਨੂੰ ਵੀ ਘੇਰ ਸਕਦੇ। ਲੇਕਿਨ ਜਿਹੜਾ ਸਵਾਲ ਹੈ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜਿਹੜੀਆਂ ਫੀਸਾਂ ਵਧਾਈਆਂ ਗਈਆਂ ਨੇ, ਉਹਨਾਂ ਫੀਸਾਂ ਦੇ ਵਿੱਚ ਕਾਫੀ ਚੋਖਾ ਵਾਧਾ ਕੀਤਾ ਗਿਆ, ਜੋ ਆਮ ਲੋਕ, ਗਰੀਬਾਂ ਵਾਸਤੇ, ਮਾਤੜ ਲੋਕਾਂ ਵਾਸਤੇ ਇਹ ਇੱਕ ਆਰਥਿਕ ਜਿਹੜਾ ਵਾ ਸਰਕਾਰ ਵੱਲੋਂ ਜਿਹੜਾ ਵਾ ਐਜੂਕੇਸ਼ਨ ਬੋਰਡ ਵੱਲੋਂ ਜਿਹੜਾ ਇਹ ਫੈਸਲਾ ਹੈਗਾ, ਉਹਦੇ ਨਾਲ ਲਾਜ਼ਮੀ ਤੌਰ ਤੇ ਗਰੀਬ ਤੇ ਮਾਤੜ ਲੋਕਾਂ ਵਾਸਤੇ ਇੱਕ ਪੀੜਾ। ਹੁਣ ਫਿਲਹਾਲ ਪੰਜਾਬ ਸਰਕਾਰ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਫੈਸਲਾ ਲੈ ਲਿਆ ਤੇ ਜਿਹੜੇ ਅਚਾਨਕ ਜਿਹੜੀਆਂ ਫੀਸਾਂ 'ਚ ਵਾਧਾ ਕੀਤਾ ਗਿਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆ ਗਿਆ। ਦੇਖਦੇ ਰਹੋ A B C Punjab. ਧੰਨਵਾਦ।